ਵੇਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਠੇਠਰਕਿਆਂ ਦੀ ਧੁੱਸੀ ਦੇ ਉੱਤੋਂ ਦੀ ਘੱਟੋ ਘੱਟ 1.5 ਤੋਂ 2 ਫੁੱਟ ਪਾਣੀ ਆ। ਇਹ ਜਿਹੜਾ ਰੈਂਪ ਆ ਨਾ, ਉਹ ਸਾਹਮਣੇ ਲੱਭਣ ਡਿਆ ਸਫੈਦਿਆਂ ਵਾਲਾ, ਉਹਦੇ ਉੱਪਰ ਦੀ ਪਾਣੀ ਆਉਣ ਡਿਆ। ਵੇਖੋ ਵਾਹਿਗੁਰੂ, ਬੱਲੇ ਬੱਲੇ। ਆਹ ਸਾਡਾ ਗੁਰਪ੍ਰੀਤ ਵੀਰ ਆ। ਗੁਰਪ੍ਰੀਤ ਭਾਜੀ, ਗਾਂਹ ਨਹੀਂ ਜਾਣਾ, ਪਾਣੀ ਤੇਜ਼ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬੇਨਤੀ ਕਰਦਾ, ਜਿਹੜਾ 88 ਦੇ ਵਿੱਚ ਪਾਣੀ ਆਇਆ ਸੀ, ਉਹ ਆ ਜਿਹੜਾ ਬੰਨ੍ਹ ਦੇ ਉੱਪਰੋਂ ਦੀ ਨਹੀਂ ਟੱਪਿਆ। ਤੇ ਵਾਹਿਗੁਰੂ ਜੀ, ਬੇਨਤੀ ਇਹ ਆ ਵੀ ਆਹ ਬੰਨ੍ਹ ਦੇ ਉੱਪਰੋਂ ਦੀ ਪਾਣੀ ਟੱਪ ਆਇਆ। ਮੈਂ ਸਾਰੇ ਨਗਰ ਵਾਲਿਆਂ ਨੂੰ, ਸਾਰਿਆਂ ਨੂੰ ਬੇਨਤੀ ਕਰਦਾ ਤੇ ਪਾਣੀ ਜਿਹੜਾ ਸਾਰੇ ਦੇ ਘਰਾਂ 'ਚ ਵੜ ਜਾਣਾ ਜੀ, ਕਿਉਂਕਿ ਪਾਣੀ ਓਵਰ ਹੋ ਗਿਆ, ਓਵਰਫਲੋ ਪਾਣੀ ਹੋ ਗਿਆ। ਆਹ ਰੈਂਪ ਜਿਹੜਾ ਬੰਨ੍ਹ ਆ ਆਪਣੇ ਪਿੰਡ ਵਾਲਾ, ਇਹਦੇ ਉੱਪਰੋਂ ਦੀ ਪਾਣੀ ਆਉਣ ਡਿਆ।
ਇਹ ਬਸ 10-15 ਮਿੰਟ ਦੇ ਵਿੱਚ ਤੇ ਇੰਨਾ ਪਾਣੀ ਹੋ ਗਿਆ ਏ।
ਤੇ 10-15 ਮਿੰਟਾਂ ਦੇ ਵਿੱਚ ਵਿੱਚ ਇੰਨਾ ਇੰਨਾ ਪਾਣੀ ਹੋ ਗਿਆ ਜੇ। ਤੇ ਸਾਧ ਸੰਗਤ ਜੀ, ਆਪੋ ਆਪਣਾ ਬਚਾਅ ਕਰੋ ਤੇ ਆਪ ਉੱਚੇ ਥਾਵਾਂ ਤੇ ਹੋ ਜਾਓ। ਇਸ ਕਰਕੇ ਆਹ ਜਿਹੜੀ ਹਾਲਾਤ ਜੇ ਬਹੁਤ ਮਾੜੇ ਬਣ ਗਏ ਜੇ ਇਸ ਟਾਈਮ। ਮਾਲਕ ਭਲੀ ਕਰੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਆਵਾਜ਼ ਇਹ ਪਾਣੀ ਦੀ।
ਪਾਣੀ ਦੀ ਆਵਾਜ਼ ਵੇਖੋ ਬਾਬਾ ਜੀ, ਪਾਣੀ ਦੀ ਆਵਾਜ਼। ਪਹਿਲੋਂ ਤਾਂ ਜਦੋਂ ਸਵੇਰੇ ਆਏ ਉਦੋਂ ਇੰਨਾ ਪਾਣੀ ਨਹੀਂ ਹੈਗਾ ਗੁਰਪ੍ਰੀਤ ਸਿੰਘ ਜੀ। ਆਹ ਹੁਣ ਇੱਕਦਮ ਹੀ ਵੇਖੋ, ਧੁੱਸੀ ਦੇ ਉੱਪਰ ਦੀ ਪਾਣੀ ਵੇਖੋ ਕਿੱਡੀ ਤੇਜ਼ ਆਉਣ ਡਿਆ। ਮੈਂ ਤੁਹਾਨੂੰ ਜ਼ੂਮ ਕਰਕੇ ਥੋੜਾ ਦਿਖਾਉਣਾ। ਬਾਈ, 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 ਬਹੁਤ ਪਾਣੀ ਬਾਈ, ਉੱਤੋਂ ਦੀ ਪਾਣੀ ਇੰਨੀ ਤੇਜ਼, ਬੱਲੇ ਬੱਲੇ ਵਾਹਿਗੁਰੂ।
ਵੇਖੋ ਜੀ ਵਾਹਿਗੁਰੂ ਜੀ,
ਇਹ ਗੁਰੂ ਨਾਨਕ ਪਾਤਸ਼ਾਹ ਹੀ ਭਲਾ ਕਰ ਸਕਦਾ ਹੁਣ ਤੇ ਜੀ।
ਮਾਲਕ ਹੀ ਬਚਾਏ ਜੀ ਹੁਣ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇਸ ਟਾਈਮ ਅਸੀਂ ਖਲੋਤੇ ਹਾਂ ਪਿੰਡ ਠੇਠਰਕੇ ਦੇ ਰੈਂਪ ਹੈ ਜਿਹੜਾ ਬੇਲੇ ਵੱਲੋਂ ਆ ਰਿਹਾ ਵਾ, ਸ਼ਹੀਦ ਬਾਬਾ ਝੁੰਡੂ ਸਾਹਿਬ ਦਾ ਸਥਾਨ ਹੈ ਇੱਥੇ ਸਾਹਮਣੇ। ਤੇ ਇਹਦੇ ਸਾਹਮਣੇ ਜਿਹੜਾ ਧੁੱਸੀ 'ਚ ਪਾੜ ਪਿਆ ਵਾ, ਜਿਹੜਾ ਰੈਂਪ ਸੀ, ਤੁਸੀਂ ਆਹ ਦੇਖ ਸਕਦੇ ਹੋ, ਦੋ ਜਗ੍ਹਾ ਤੋਂ ਇੱਥੇ ਪਾੜ ਪਿਆ ਵਾ। ਇੱਕ ਆ ਮੋਰਚੇ ਦੇ ਲਾਗੋਂ ਐਸ ਪਾਸਿਓਂ ਤੇ ਇੱਕ ਦੂਜੇ ਪਾਸੇ। ਜੇ ਰਸਤੇ ਦੀ ਕੰਡੀਸ਼ਨ ਦੇਖਦੇ ਹੋ, ਰਸਤੇ ਦੇ ਵਿੱਚ ਸਿਰਫ ਇੱਕ ਨਾਮਾਤਰ ਬਚਿਆ ਪਿਆ ਕੁਛ ਇੱਟਾਂ ਚੰਦ, ਬਾਕੀ ਸਾਰਾ ਘੱਟ ਤੋਂ ਘੱਟ ਇੱਥੋਂ ਲੈ ਕੇ ਇੱਥੋਂ ਤੱਕ ਪਾੜ ਜਿਹੜਾ ਵਾ ਲਗਭਗ 70 ਤੋਂ 80 ਫੁੱਟ ਦਾ ਪਾੜ ਪਿਆ ਵਾ। ਜੇ ਅਸੀਂ ਵੇਖੀਏ ਦੂਜੇ ਪਾਸੇ ਪਾਣੀ ਦੇ ਹਾਲਾਤ, ਇਹ ਪਾਣੀ ਅਜੇ ਕੱਲ੍ਹ ਨਾਲੋਂ ਜਿਹੜਾ ਲੈਵਲ ਹੈ ਪਾਣੀ ਦਾ ਲਗਭਗ ਕੋਈ 3 ਕੁ ਫੁੱਟ ਦਾ ਲੈਵਲ ਡਾਊਨ ਹੋਇਆ ਵਾ।
ਓਨਾ ਹੀ ਆ।
ਨਹੀਂ ਤਾਂ ਜਿਹੜੀ ਧੁੱਸੀ ਬੰਨ੍ਹ ਦਿਖਾਈ ਦੇ ਰਿਹਾ ਤੁਹਾਨੂੰ, ਇੱਥੋਂ ਲਗਭਗ ਇਹਦੇ ਉੱਪਰ ਦੀ ਪਾਣੀ ਵਗ ਰਿਹਾ ਸੀ ਕੱਲ੍ਹ। ਤੇ ਜੇ ਅਸੀਂ ਹਿਸਾਬ ਲਾਈਏ ਧੁੱਸੀ ਤੋਂ ਪਾਰ ਵਾਲੇ ਏਰੀਏ ਦਾ, ਇੱਧਰ ਫਸਲਾਂ ਤੇ ਪੂਰੀ ਤਰ੍ਹਾਂ ਬਰਬਾਦ ਹੋ ਹੀ ਚੁੱਕੀਆਂ ਨੇ। ਤੇ ਪਾਣੀ ਦਾ ਲੈਵਲ ਤੁਸੀਂ ਅਜੇ ਵੀ ਦੇਖ ਰਹੇ ਹੋ, ਮੈਨੂੰ ਨਹੀਂ ਲੱਗਦਾ ਕਿ ਅਜੇ ਘੱਟ ਤੋਂ ਘੱਟ ਇੱਥੇ 10 ਤੋਂ 15 ਦਿਨ ਜਿਹੜਾ ਪਾਣੀ ਕਿਤੇ ਥੱਲੇ ਹੋ ਜਾਏਗਾ।
ਕਿਉਂਕਿ ਜਿਹੜੀ ਮੇਨ ਧੁੱਸੀ ਆ, ਉਹ ਇਸ ਜਗ੍ਹਾ ਤੋਂ ਲਗਭਗ 1.5 ਕਿਲੋਮੀਟਰ ਦੂਰ ਆ, ਜਿਹਦੇ ਵਿੱਚ 3 ਕਿੱਲਿਆਂ ਦਾ ਪਾੜ ਪਿਆ। ਹੁਣ ਧੁੰਦ ਹੋਣ ਦੀ ਵਜ੍ਹਾ ਦੇ ਨਾਲ ਧੁੱਸੀ ਦਾ ਬੰਨ੍ਹ ਜਿਹੜਾ ਦਿਖਾਈ ਨਹੀਂ ਦੇ ਰਿਹਾ, ਸਫੈਦਿਆਂ ਦੇ ਵਿੱਚੋਂ ਗੈਪ ਨਹੀਂ ਤੇ ਕਲੀਅਰ ਦਿਖਦਾ ਸੀ। ਤੇ ਸੋ ਅਸੀਂ ਸਾਧ ਸੰਗਤ ਨੂੰ ਬੇਨਤੀ ਕਰਦੇ ਹਾਂ ਕਿ ਇੱਥੇ ਇਲਾਕੇ ਦੇ ਵਿੱਚ ਆ ਕੇ ਤੇ ਵੇਖਿਆ ਜਾਏ, ਪ੍ਰਸ਼ਾਸਨ ਨੂੰ ਵੀ ਵੇਖਿਆ ਇੱਥੇ ਆ ਕੇ ਕੀ ਹਾਲਾਤ ਨੇ ਲੋਕਾਂ ਦੇ, ਕਿਸ ਤਰੀਕੇ ਦੇ ਨਾਲ ਇੱਥੇ ਜਿਹੜਾ ਵਾ ਤਬਾਹੀ ਮਚਾਈ ਆ ਰਾਵੀ ਦੇ ਪਾਣੀ ਨੇ। ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਇੰਨਾ ਪਾਣੀ ਕਦੇ ਵੀ ਨਹੀਂ ਵੇਖਿਆ। ਇੱਥੇ ਜਿਹੜਾ 88 ਦੇ ਵਿੱਚ ਜਦੋਂ ਹੜ੍ਹ ਆਇਆ ਸੀ, ਉਸ ਟਾਈਮ ਵੀ ਜਿਹੜਾ ਪਾਣੀ ਦਾ ਲੈਵਲ ਹੁਣ ਇਸ ਟਾਈਮ ਹੈ, ਇਹ ਲਗਭਗ ਇੰਨਾ ਕੁ ਲੈਵਲ ਸੀ ਜਾਂ ਇਹਦੋਂ ਥੋੜ੍ਹਾ ਥੱਲੇ ਹੋਏਗਾ, ਪਰ ਲੇਕਿਨ ਇਸ ਵਾਰ ਜਿਹੜਾ 88 ਦੇ ਨਾਲੋਂ ਘੱਟ ਤੋਂ ਘੱਟ 4 ਜਾਂ 5 ਫੁੱਟ ਪਾਣੀ ਜਿਹੜਾ ਵਾ ਵੱਧ ਆਇਆ ਵਾ। ਤੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਕਿ ਇੱਥੇ ਆ ਕੇ ਇਲਾਕੇ ਦੇ ਲੋਕਾਂ ਦਾ ਜਾਇਜ਼ਾ ਲਿਆ ਜਾਏ ਤੇ ਨੁਕਸਾਨ ਜਿਹੜਾ ਫਸਲਾਂ ਦਾ ਹੋਇਆ ਵਾ, ਜਾਨ ਮਾਲ ਦੇ ਨੁਕਸਾਨ ਦੀ ਅਜੇ ਤੱਕ ਸਾਡੇ ਕੋਲ ਕੋਈ ਖਬਰ ਨਹੀਂ ਆਈ, ਪਰ ਲੇਕਿਨ ਇਸ ਟਾਈਮ ਲੋਕਾਂ ਕੋਲ ਜਿਹੜਾ ਡੰਗਰ ਵੱਛਾ ਹੈ, ਜਿਨ੍ਹਾਂ ਨੇ ਪੱਠੇ ਪਾਉਣੇ ਨੇ, ਉਹਨਾਂ ਦਾ ਵੀ ਕੋਈ ਇਸ ਟਾਈਮ ਹੈ ਨਹੀਂ, ਹਾਲਾਤ ਬਹੁਤ ਖਰਾਬ ਨੇ ਇੱਥੇ। ਤੇ ਮੈਂ ਇਲਾਕੇ ਦੇ ਲੋਕਾਂ ਨੂੰ, ਬਾਹਰ ਦੇ ਲੋਕਾਂ ਨੂੰ ਇਹ ਬੇਨਤੀ ਕਰਦਾ ਵੀਡੀਓ ਦੇ ਜ਼ਰੀਏ, ਜੇ ਕੋਈ ਮਦਦ ਦੀ ਅਪੀਲ ਕਰਦੇ ਹਾਂ ਅਸੀਂ ਇੱਥੇ, ਸਾਨੂੰ ਹੋਰ ਕਿਸੇ ਚੀਜ਼ ਦੀ ਲੋੜ ਨਹੀਂ ਹੈ, ਪਰ ਲੇਕਿਨ ਜਿਹੜੇ ਪਸ਼ੂ ਨੇ ਸਾਡੇ ਕੋਲ, ਡੰਗਰ ਵੱਛਾ ਵਾ, ਮਾਲ ਡੰਗਰ ਹੈ, ਉਹਨਾਂ ਵਾਸਤੇ ਚਾਰੇ ਦਾ ਕੋਈ ਪ੍ਰਬੰਧ ਨਹੀਂ ਰਿਹਾ। ਬਹੁਤੇ ਲੋਕਾਂ ਦਾ ਕੀ ਸੀ ਕਿ ਤੂੜੀਆਂ ਵੀ ਇੱਥੇ ਜਿਹੜੀਆਂ ਨੇ ਉਹ ਬਾਹਰ ਹੀ ਬੰਦੋਬਸਤ ਕੀਤਾ ਗਿਆ ਸੀ, ਜਿਹੜਾ ਪਾਣੀ ਦੇ ਵਿੱਚ ਰੁੜ੍ਹ ਗਈਆਂ ਨੇ ਤੇ ਜਿਹੜੀਆਂ ਕੋਈ ਬਚੀਆਂ ਨੇ ਉਹ ਪਾਉਣ ਲਾਇਕ ਨਹੀਂ ਰਹੀਆਂ, ਭਿੱਜ ਗਈਆਂ ਨੇ ਸਾਰੀਆਂ। ਤੇ ਹਰੇ ਚਾਰੇ ਦਾ ਤਾਂ ਬਿਲਕੁਲ ਹੀ ਨਾਮੋ ਨਿਸ਼ਾਨ ਹੀ ਖਤਮ ਹੋ ਚੁੱਕਾ ਹੈ ਇੱਥੇ। ਤੇ ਸੋ ਮੈਂ ਹੁਣ ਇਲਾਕੇ ਦੇ ਲੋਕਾਂ ਨੂੰ ਤੇ ਪ੍ਰਸ਼ਾਸਨ ਨੂੰ ਇਹੀ ਬੇਨਤੀ ਮੇਰੀ ਕਿ ਪਿੰਡ 'ਚ ਆ ਕੇ ਇੱਥੇ ਵੇਖਿਆ ਜਾਏ ਕੀ ਹਾਲਾਤ ਨੇ ਇਸ ਟਾਈਮ। ਤੇ ਮੈਂ ਇਹ ਵੀ ਦੱਸ ਦੇਣਾ ਚਾਹੁੰਦਾ ਵਾਂ, ਸਾਹਮਣੇ ਜਿਹੜਾ ਧੁੱਸੀ ਬੰਨ੍ਹ ਆ, ਇਹ ਤੁਸੀਂ, ਇਹ ਕੱਲ੍ਹ ਜਿਹੜਾ ਵਾ ਪਾਣੀ ਇਹਦੇ ਉੱਪਰ ਦੀ ਵਗ ਰਿਹਾ ਸੀ। ਤੁਸੀਂ ਇੱਥੋਂ ਅੰਦਾਜ਼ਾ ਲਾ ਸਕਦੇ ਹੋ ਕਿ ਹੁਣ ਪਾਣੀ ਦਾ ਲੈਵਲ ਕੀ ਆ ਤੇ ਕੱਲ੍ਹ ਜਦੋਂ ਪਾਣੀ ਇਹਦੇ ਉੱਪਰ ਦੀ ਜਾ ਰਿਹਾ ਸੀ ਤੇ ਉਦੋਂ ਕੀ ਹਾਲਾਤ ਹੋਣਗੇ। ਇਸ ਇਲਾਕੇ ਦੇ ਵਿੱਚ ਵੀ ਜਿਹੜਾ ਪਿੰਡ ਵਾਲਾ ਪਾਸਾ ਵਾ, ਇਹ ਵੀ ਕੱਲ੍ਹ ਪੂਰੇ ਦਾ ਪੂਰਾ ਡੁੱਬਿਆ ਪਿਆ ਸੀ। ਲਗਭਗ ਇੱਥੋਂ ਜਿਹੜਾ ਲੈਵਲ ਹੈ ਹੁਣ ਤਕਰੀਬਨ 1 ਫੁੱਟ ਲੈਵਲ ਪਿੰਡ ਵਾਲੇ ਪਾਸੇ ਵੀ ਡਾਊਨ ਹੋਇਆ ਵਾ ਤੇ ਜਿਹੜਾ ਪਾਰਲਾ ਪਾਸਾ ਉਧਰ ਤੋਂ ਲਗਭਗ 3 ਤੋਂ 4 ਫੁੱਟ ਪਾਣੀ ਜਿਹੜਾ ਵਾ ਡਾਊਨ ਹੋਇਆ ਅੱਗੇ ਨਾਲੋਂ। ਡਾਊਨ ਹੋਣ ਦੇ ਬਾਵਜੂਦ ਜਿਹੜਾ ਤੁਸੀਂ ਇਹ ਪਾਣੀ ਦਾ ਫਲੋ, ਪਾਣੀ ਦਾ ਪ੍ਰੈਸ਼ਰ ਦੇਖ ਰਹੇ ਹੋ, ਇਹ ਇੰਨਾ ਹੋ ਗਿਆ ਵਾ ਕਿ ਜਦੋਂ ਇਹਦਾ 3 ਤੋਂ 4 ਫੁੱਟ ਲੈਵਲ ਹੋਰ ਉੱਚਾ ਸੀ, ਉਦੋਂ ਕੀ ਮੰਜ਼ਰ ਹੋਏਗਾ? ਉਦੋਂ ਕਿਸੇ ਦੇ ਆਉਣ ਦੀ ਹਿੰਮਤ ਨਹੀਂ ਸੀ ਇੱਥੇ, ਨਾ ਹੀ ਇੱਥੇ ਆਉਣ ਦਾ ਕੋਈ ਰਸਤਾ ਸੀ। ਦੋ ਤਿੰਨ ਜਗ੍ਹਾ ਤੋਂ ਜਿਹੜਾ ਧੁੱਸੀ ਆ ਹੋਰ ਵੀ ਟੁੱਟ ਸਕਦੀ ਸੀ ਇੱਥੇ, ਪਰ ਪਿੰਡ ਦੇ ਲੋਕਾਂ ਨੇ ਐਨ ਟਾਈਮ ਤੇ ਆ ਕੇ ਪਹੁੰਚ ਕੇ ਰੁੱਖ ਵੱਢ ਕੇ, ਬੋਰੀਆਂ ਭਰ ਕੇ ਲਾ ਕੇ ਉਹਨੂੰ ਬਚਾਇਆ ਵਾ।
ਭਿੰਡੀਆਂ ਤੋਂ ਬੰਦੇ ਆਏ।
ਤੇ ਬਾਹਰੋਂ ਵੀ ਟਰਾਲੇ ਲੈ ਕੇ ਦੋ ਤਿੰਨ ਵੀਰ ਆਏ ਸੀ ਭਿੰਡੀਆਂ ਵੱਲੋਂ, ਜਿਨ੍ਹਾਂ ਨੇ ਮਿੱਟੀ ਦੇ ਬੈਗ, ਹੋਰ ਸਮਾਨ ਲੈ ਕੇ ਆਏ ਸੀ, ਜਿਹਦੇ ਨਾਲ ਧੁੱਸੀ ਦਾ ਬਚਾਅ ਹੋਇਆ ਵਾ।
ਪਰ ਲੇਕਿਨ ਇਸ ਜਗ੍ਹਾ ਨੂੰ ਅਸੀਂ ਨਹੀਂ ਬਚਾ ਸਕੇ, ਜਿਹੜੀ ਲਗਭਗ 70 ਤੋਂ 80 ਫੁੱਟ ਦਾ ਪਾੜ ਵਾ, ਉਹ ਇੱਥੇ ਪਿਆ ਹੋਇਆ ਵਾ। ਸੋ ਮੇਰੀ ਪ੍ਰਸ਼ਾਸਨ ਅੱਗੇ ਤੇ ਇਲਾਕੇ ਦੇ ਲੋਕਾਂ ਅੱਗੇ ਤੇ ਸਮਾਜ ਸੇਵੀ ਸੰਸਥਾਵਾਂ ਨੂੰ ਇਹੀ ਬੇਨਤੀ ਕਰਦਾ ਵਾਂ ਕਿ ਇਲਾਕੇ ਦੇ ਲੋਕਾਂ ਦੀ ਜਿਹੜੀ ਆ ਮਦਦ ਤੁਸੀਂ ਕਿਸ ਤਰੀਕੇ ਨਾਲ ਕਰਨੀ ਆ, ਉਹ ਤੁਹਾਡੇ ਉੱਪਰ ਡਿਪੈਂਡ ਹੈ ਹੁਣ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।